Bhag Maharaj Sir Singh Vishnu Bhagavan Di Jai So Bhag Maharaj Sir So ਸੰਗ ਵਿੱਚ ਨੂੰ ਕਰਵਾੰਦੀ ਜੈ ਪਿਆਰੇ ਹਰ ਸਿੰਘ ਜੀ 21 ਨੰਬਰ ਗ੍ਰੰਥ ਪ੍ਰਕਾਸ਼ ਹੈ 7 ਜੇਤ 6 ਸਹੀ ਸੰਧ ਪੰਜ ਧੰਨਾ ਸਿੰਘ ਦੇ ਘਰ ਪਿੰਡ ਟੈਪਈ ਜ਼ਿਲ੍ਹਾ ਲੁਧਿਆਣਾ ਪਿਆਰੇ ਹਰ ਸਿੰਘ ਜੀ ਹੁਣ ਧੰਨਾ ਸਿੰਘ ਦੀਆਂ ਲਿਖਤਾਂ ਹੀ ਪੜ ਰਹੇ ਆਂ ਚਾਰ ਜੋਗ ਨਵੀਆਂ ਪੀੜੀਆਂ ਨਾਉਣਾਂ ਤੇ ਤਰਨ ਸਿੰਘ ਦਾ ਨਾਂ ਲੈਣਾ ਚਾਰ ਜੋਗ ਨਾਰਦਿਕ ਮੈਂ ਨਾਨਕ ਦਾ ਪੰਜੇ ਵਿੱਚੋਂ ਤੱਕਿਆ ਅੰਗੂਠਾ ਪਥਰਾ ਸਥਰਾ ਫੋਲ ਫੁਲਾਈਆ ਸਭੀ ਚੌਦਵੀ ਜਿਸਨੇ ਖਾਲੀ ਕੀਤਾ ਸਭ ਦਾ ਠੂਠਾ ਕਾਇਆ ਭਾਂਡਾ ਪਰਪੂਰ ਨਜ਼ਰੀ ਕੋਈ ਨਾ ਆਈਆ ਆਤਮ ਪਰਮਾਤਮ ਨਾਲੋਂ ਵੇਖਿਆ ਉਠਾ ਪਰਮ ਬ੍ਰह्म ਬ੍ਰह्म ਮੇਲ ਨਾ ਕੋਈ ਮਲਾਈਆ ਜਗਤ ਦੇ ਜੀਵ ਜਹਾਨ ਦੇਖਿਆ ਝੂਠਾ ਸੱਚ ਸੁਜਨਾ ਕੋਈ ਸੁਆਈਆ ਸਿੰਮਲ ਵਾਂਗ ਖਾਲੀ ਵੇਖਿਆ ਬੂਟਾ ਪੋਲ ਪਾਤਨਾ ਕੋਈ ਮੈਂ ਕਾਇਆ ਨਿਗਾਹ ਮਾਰੀ ਚਾਰੇ ਕੁਟਾ እንዳ ਦੇਛਾ ਤੇ ਆਨ ਲਗਾਈਆ ਮਾਇਆ ਮਮਤਾ ਸਤ ਧਰਮ ਕੀਤਾ ਮੂਦਾ ਕਰ ਬਟ ਸਕੇ ਨਾ ਕੋਈ ਬਦਲਾਈਆ ਜਗਤ ਕਾਰਨ ਕਰਦੇ ਪੂਜਾ ਫਿਰਨੇ ਹਰਨਾ ਕੋਈ ਵਸਾਇਆ ਸਭ ਦੇ ਅੰਦਰ ਦੁਤੀਆ ਭਾਉ ਦੁਜਾ ਏਕੰਕਾਰ ਆਇ ਕੋ ਰੰਗ ਨਾ ਕੋ ਰੰਗਾਇਆ ਪੇਵ ਖੋਲੇ ਕੋਈ ਨਾ ਗੁਜਾ ਪਰਦਾ ਨਰੰਤਰ ਨਾ ਕੋ ਉਠਾਇਆ ਸਾਤ ਦਿਵਾਰ ਕਿਸੇ ਨਾ ਅंसू ਜਾ ਦਰਗਾਹ ਸਾਚੀ ਚੜਨ ਕੋਈ ਨਾ ਪਾਈਆ ਹੱਥ ਕਿਸੇ ਆਵੇ ਨਾ ਮਿਸ਼ਰੀ ਕੂ ਜਾ ਰਸਨਾ ਰਸਨਾ ਕੋਈ ਵਖਾਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਸਾਦੇ ਆਪਣਾ ਭੇਵਦਰਡਾਈਆ ਨਾਰਦ ਕਹਿ ਮਹ ਪੰਜੇ ਦੀ ਵੇਖੀ ਰੇਗਾ ਰਖੀ ਮਨੀ ਰਹੇ ਕਰ ਲਾਈਆ ਦੀਨ ਦੁਨੀ ਦਾ ਬਦਲਿਆ ਪੇਸ਼ਾ ਕਿ ਜੀ ਇਹਨਾਂ ਕੋਈ ਸਮਝ ਕਿਸੇ ਨਾ ਆਈਆ ਕਾਜੁਗ ਕੁਰੀ ਕਰਿਆ ਕੀਤਾ ਵੇਸਾ ਨਡਵਾਇਆ ਆਪਣਾ ਸਵਾੰਗ ਵਰਤਾਈਆ ਸਾਧ ਸੁਨੇ ਨਾ ਕੋਈ ਸੰਦੇਸ਼ ਧੁਰ ਦਾ ਨਾਦ ਨਾ ਕੋਈ ਸੁਨਵਾਈਆ ਸਦੀ ਚੌਵੀ ਸਮਝੇ ਕੋਈ ਨਾ ਲੇਖਾ ਪੇ ਵੇਪੇ ਇਹਦ ਨਾ ਕੋਈ ਖਲਾਈਆ ਮਾਇਆ ममता ਪਾਇਆ ਭਲੇਖਾ ਪੜਦਾ ਸਕੇ ਨਾ ਕੋਈ ਠਾਈਆ ਪੁਰਖਿਆ ਕਾਲਾ ਨਜ਼ਰ ਨਾ ਆਵੇ ਨੇਤਾ ਨੇ ਜਿਨੇ ਤਰਨਾ ਕੋਈ ਰਸ ਨਾ ਆਇਆ ਪੂਰਵ ਪਿਛਲਾ ਭੁੱਲਿਆ ਚੇਤਾ ਚੇਤਨ ਸੁਰਦੀ ਨਾ ਕੋਈ ਕਰਾਈਆ ਆਤਮ ਪਰਮਾਤਮ ਕਰੇ ਕੋਈ ਨਾ ਹੈਤਾ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਜਾ ਹਰ ਸਾਜ ਸੰਦੇਸ਼ ਆਏ ਕਸਨਾਈਆ ਨਾਰਦ ਕਹਿ ਮੈਂ ਨਾਨਕ ਪੰਜੇ ਦੀ ਤਕੀ ਤੜੀ ਨਾਰਦ ਕਹਿ ਮੈਂ ਨਾਨਕ ਪੰਜੇ ਦੀ ਤਕੀ ਤੜੀ ਫੈਲ ਮਸਾਂ ਦੀ ਵੇਖਵਾ ਖਾਈਆ ਦੀਨ ਮਜਬ ਦੁਨੀਆ ਦੀ ਨਿੱਕੀ ਗਲੀ ਕੂਚਾ ਕੂਚਾ ਸੁਬਾਹ ਪਾਈਆ ਕਰਿਆ ਖੇਲ ਬਰਾਬ ਵਲੀ ਛਲੀ ਅਜੇ ਜਲੇ ਆਪਣੀ ਕਾਰਗਮਾਈਆ ਜੋਦਾ ਸੂਰਬੀਰ ਬਣ ਕੇ ਬਲੀ ਬਲਤਾਰੀ ਹੁਕਮ ਅੰਦਰ ਲੜਾਈਆ ਜੇਸ ਵੇਲੇ ਕਾਲ ਯੁਗ ਜਵਾਨੀ ਢਲੀ ਅੰਤ ਆਪਣਾ ਆਬ ਰਹੇ ਬਦਲਾਈਆ ਸਾਰੀ ਸਿਟੀ ਜਾਣੀਂ ਦਲੀ ਨਾਂ ਨੰਦਲਾ ਨਾਲ ਟਕਰਾਈਆ ਸਾਦੀ ਮਕਨੀ ਨਹੀਂ ਕੋਈ ਕਲੀ ਗੁਲਸਨ ਰੰਗਨਾ ਕੋਈ ਰੰਗਾਈਆ ਨੇਤਰ ਰੋਕੇ ਗਿਆ ਅਲੀ ਮੁਹੰਮਦ ਤਾਈ ਸੁਣਾਈਆ ਉਮਤ ਕੋਲ ਤੇਲ ਰਹਿਣਾ ਨਹੀਂ ਭਲੀ ਉਮਤ ਕੋਲ ਤੇਲ ਰਹਿਣਾ ਨਹੀਂ ਭਲੀ ਪਲਕ ਵਿੱਚ ਵਿਹਾਣੀ ਸਰਬਲੋ ਕਾਇਆ ਸਦੀ 14ਵੀਂ ਜਿਹੜੀ ਵਸਤ ਕੱਲੀ ਗ੍ਰੀਕੋ ਪਰੇ ਨਾਲ ਵੜ ਆਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸਾਚ ਸਵਾਮੀ ਨੂਰੇ ਅਲਾਈਆ ਨਾਰਦ ਕਹਿ ਮੈਂ ਪੰਜੇ ਅੰਦਰ ਤਕੀ ਲਕੀਰਾ ਲੈਕ ਨਜਰ ਕੋਈ ਨਾ ਆਈਆ ਟਗੜਾ ਦਸੇ ਸ਼ਾਹੀਰ ਤੀਰ ਤੇਰਨਾ ਕੋਈ ਤਰਾਈਆ ਮੰਗਲ ਚੜੇ ਨਾ ਕੋਈ ਫਕੀਰ ਫਿਕਰਾ ਹੱਕ ਨਾ ਕੋਈ ਸੁਣਾਈਆ ਬਦਲ ਸਕੇ ਨਾ ਕੋਈ ਤਕਦੀਰ ਤੇਰੇ ਵੀਰ ਅਗਾਮ ਨਾ ਕੋਈ ਦੜਾਈਆ ਸ਼ਰਾਖ ਕੱਟੇ ਨਾ ਕੋਈ ਜੰਜੀਰਾ ਸ਼ਰੀਅਤ ਵੇਚਦ ਹਾਈਆ ਖੇਲ ਕਰੇ ਮੇਨ ਜੀਰਾ ਅੰਤਮ ਆਪਣਾ ਹੁਕਮ ਵਰਤਾਈਆ ਜਿਸ ਦੀ ਨਜ਼ਰ ਨਾ ਆਵੇ ਕਿਸੇ ਤਸਵੀਰ ਤਸ਼ਾਵਰੇ ਆਪਣਾ ਆਪ ਦਾ ਸਮਝਾਈਆ ਸ਼ਬਦੀ ਖੰਡਾ ਲੈ ਸ਼ਮਸ਼ੀਰਾ ਸ਼ਮਸ਼ਾਨ ਭੂਮੀ ਕਰੇ ਲਹਕਾਈਆ ਸਾਜ਼ਲ ਤਾਨਾ ਕਰਦ ਲਗੀਰਾ ਜੋਤੀ ਜੋਤ ਸਰੂਪ ਹਰ ਆਪ ਵੀ ਆਪਣੀ ਕਿਰਪਾ ਕਰ ਕਰੇ ਖੇਲ ਧੁਰਦਾ ਹਰ ਹਰ ਕਰਤਾ ਵਡਵਡੇ ਆਈਆ ਪੰਜਾ ਕਐ ਮੈਂ ਵੇਖੀ ਸੱਚ ਪੰਜ ਐਤ ਪੰਜ ਮੰਦਿਆਂ ਦੜਾਈਆ ਸਦੀ 14ਵੀਂ ਸਾਜੀ ਵਸ ਕਰੇ ਨਾ ਕੋਈ ਅਨੈਤ ਗ੍ਰੀਸ਼ਵਾਰੇ ਬਦਾਮ ਮੇਵ ਪਗੰਬਰਾਂ ਪੇਟ ਨਾ ਕੋਈ ਕਰਾਈਆ ਮੰਗਿਆ ਕਿਸੇ ਕੋ ਨਾ ਮਿਲੇ ਖਰੈਤ ਓਡਣ ਸੀਜ਼ ਨਾ ਕੋਈ ਢਕਾਈਆ ਆਲਾ ਮਰੀਆਨਾ ਕੋਈ ਮੋਝੇ ਗੋ ਮੁੱਲਾ ਜੇ ਇਗਰਾਏ ਕਰ ਲਾਈਆ ਹਰ ਹਿਰਦਿੋਂ ਵਿਸਰੀ ਕਾਇਨਾਤ ਕਲਮਾ ਕਾਇਨਾਤ ਨਾ ਕੋਈ ਵੜ ਆਈਆ ਸ਼ਰੀਅਤ ਵਿੱਚ ਬਦਲੀ ਜਾ ਰਹਾ ਤਾ ਜਮਲਾ ਆਇ ਕਰਨਾ ਕੋਈ ਸਾਂ ਆਈਆ ਅਕੀਰੇ ਕਰੇ ਕੌਣ ਕਫੈਤ ਅੰਤ ਮਾਖੀਰੇ ਕਰੇ ਕੌਣ ਕਫੈਤ ਮੁਹੰਮਦ ਪੱਲੂ ਹਰਿਆਸ਼ ਡਾਈਆ ਨਜ਼ਰ ਨਾ ਆਵੇ ਕੋ ਵਾਹਦਾ ਵਾ ਵਾ ਆਪਣੀ ਕਾਰ ਕਮਾਈਆ ਜਿਸ ਨੇ ਜੁਗ ਜੁਗ ਕੀਤੇ ਅਲੈਦ ਅੰਤ ਮੇ ਆਪਣੇ ਵਿੱਚ ਮੌਲਾਈਆ ਚਾਰ ਜੁਗ ਸਮਝਿਆ ਨਾ ਕੋਈ ਮਫਾਦ ਮਸਲਾ ਹੱਲ ਨਾ ਕੋਈ ਗਹਰਾਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸਾਜ ਸੰਦੇਸ਼ਾ ਇੱਕ ਸਾਨ ਆਈਆ ਜੋਤੀ ਜੋਤ ਸਰੂਪ ਹਾਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ

ਸੋ ਹੰਗ ਮਾਰਾ ਜੀ ਸਿਰ ਸਿੰਘ ਵਿਚ ਨੂੰ ਭਗਵਾ ਆਂਦੀ ਜਾ ਸੋ ਹੰਗ ਮਾਰਾ ਜੀ ਸਿਰ ਸਿੰਘ ਵਿਚ ਨੂੰ ਬਗਵਾ ਆਂਦੀ ਜਾ ਸਾਡੇ ਕੋਲ ਆਦ੍ਰੀ ਅਦੂਰ ਹਰ ਦੁਸ਼ਹਨ ਸ਼ਾਇਆ ਮੈਂ ਆਸਾਂ ਬਰੀ ਮਜਬੂਰ ਦੂਰ ਦਰਾਦੀ ਰਾਤ ਕਾਇਆ ਦੂਰ ਦਰਾਦੀ ਆਤ ਕਾਇਆ ਤੁਸੀਂ ਜੱਲਵਾ ਤੱਕੋ ਮੂਰ ਤੁਝ ਤੇ ਜੋ ਤੇਰੇ ਸੁਨਾਇਆ ਜੋ ਤੀ ਜੋ ਸਰੂ ਪਿਆਰ ਆਪ ਆਪਣੀ ਕਿਰਪਾ ਕਰ ਮੇਰ ਨਜ਼ਰੇ ਕਿਉਂ ਠਾਈਆ ਜਾਣੋ ਭਗਤੋ ਟੋੜੀ ਖਾਗ ਭਰਨੀ ਚੁਟਕੀ ਅੰਕ 30 30 ਗਲਾਈਆ 30 30 ਗਲਾਈਆ تیس تیس گن آ میری یاد جائے مکتی تو آٹے اگے واسطہ پائی آ اور کھل میں رہنی لکتی کب پر دیریا اٹھائی آ ਕਾਲ ਜਲਨੀ ਗੋਬਿੰਦ ਸਤਬੀ ਜਿਸ ਦਾ ਪੁਰਕੇ ਆਕਾਲ ਸਹਾਈ ਆਂ ਜੋਤੀ ਜੋਸੋ ਪਿਆਰ ਆਪ ਆਪਣੀ ਕਿਰਪਾ ਕਰ ਮੇਰੇ ਨਦਰੇ ਕਿਉ ਠਾਈਆ ਉਗਦਾ ਵੀ ਗਏ ਦੁੱਖ ਤੁਰਦੀ ਪਰੋ ਚੁੰਨੀ ਮੈਂ ਗਲ ਵਿੱਚ ਚੁਪਾਉ ਪਾਇਆ ਜਿਸ ਵੇਲੇ ਸਭ ਸੁਲਤਾਨ ਆਪਣੇ ਹੱਥ ਵਿੱਚ ਪੜੇ ਕੂੰਦੀ लेण उठाई मेन जुग चौकड़ी नबी न हथ न ਮਰੀ ਆਪਣੇ ਆਤਮਿਕ ਫਰਡੇ ਕੁੰਡੀ ਉਹਦੇ ਚਰਨਾਂ ਏ ਤੋਂ ਲੈਣੀ ਉਠਾਈਆ ਚਰਨ ਏ ਤੋਂ ਲੈਣੀ ਉਠਾਈਆ ਮੈਨੂੰ ਜਗ ਚੌਕੜੀ ਨਬੀ ਨਾ ਢੂੰਡੀ ਹੱਥ ਨਾ ਕੋਈ ਜਨਾਇਆ ਮੈਂ ਸ਼ਰਮ ਦੀ ਮਾਰੀ ਕਿਸੇ ਨਾਲ ਨਾ ਪੂੰਦੀ ਤੁਹਾਡੇ ਅੱਗੇ ਵਾਸਤਾ ਪਾਈਆ ਅੱਗੇ ਵਾਸਤਾ ਪਾਈਆ ਤੁਹਾਡੀ ਸਗਲ ਸੂਰਤ ਉਸੇ ਵਰਗੀ ਉਹ ਬਹੁਦੀ ਰੂਹ ਬੁੱਤੀ ਆਪਣਾ ਰੰਗ ਰੰਗ ਆਇਆ ਜਦ ਅੰਦਰੋਂ ਆਵਾਜ਼ ਆਵੇ ਤੂੰ ਹੀ ਤੂੰ ਦੀ ਗੁਜਾ ਟੋਲ ਕੋ ਨਗਾਇਆ ਸੇ ਖੁਸ਼ੀ ਵੇਖੇ ਮੇਰੇ ਮੂਹ ਨੂੰ ਨੇ ਸਾਮਨੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਜਿਹੜਾ ਭਗਤ ਤੂੜੇਗਾ ਸਮਝਿਓ ਖਾਕ ਮਿੱਟੀ ਰੂਪ ਲੋਕ ਵਟਾਇਆ ਰੂਪ ਲੋਕ ਵਟਾਇਆ ਜਿਸ ਦੇ ਉੜ ਤਸਾਉਣਾ ਤਸਾਉਣਾ ਸਾਬੂ ਮੁਕਬੇ ਤੁਮ ਨੂੰ ਜਿਹੜਾ ਕਰਾਈਆ ਦੁਆ ਦਾ ਹਉਣਾ ਇਤਖਾਕ ਅਗੇ ਨਾ ਕੋਈ ਜੁਦਾਈਆ ਪੜਾਇ ਤੂਫਾਨ ਕੇ ਅਗੇ ਵਾਪੇ ਚਦਾਇਆ ਗੋਬਿੰਦ ਦਾ ਪਵਿੱਤਰ ਮਾਰਾ ਮੱਕ ਪੂਰਾ ਲੇਰਾ ਪਰਾਇਆ ਮੁਖ ਅਕਾਲ ਬਾਪ ਇਕੋ ਲਾ ਮੁੰਨਾਇਆ ਸੋਟਾ ਜਾਪ ਨਾਨਕ ਗਿਆਸ ਮੰਜਾਈਆ ਤੂੰ ਮੇਰਾ ਮੈਂ ਤੇਰਾ ਸਾਥ ਨਾਨਕ ਗਿਆਸ ਮੰਜਾਈਆ ਤੂੰ ਮੇਰਾ ਮੈਂ ਤੇਰਾ ਸਾਥ ਪੰਜੀੜ ਵਿਧਾਈਆ ਜਿੱਥੇ ਚੁਗੜੇ ਪਥਰੀਆਂ ਕਾਛ ਸਿ ਸਕੇ ਨੱਪ ਉਠਾਈਆ ਲੋਕੀਆ ਪੋਣੀ ਆਸ ਸਿ ਸਕੇ ਨੱਪ ਉਠਾਈਆ ਲੋਕੀਆ ਪੋਣੀ ਆਸ ਕੰਨਾ ਨਾ ਜਿਵਖਾਈਆ ਕੰਨਾ ਨਾ ਜਿਵਖਾਈਆ ਆਰਾਮ ਨਿਕਟਣਾ ਬਨਪਾਸ ਸਿੱਧਾ ਤੈ ਦੁਹਾਈਆ ਚਾਰ ਪੁੱਤ ਬਿਨਾ ਭਗਤਾ ਅੰਦਰ ਜਗਨਾ ਨ ਕੋਈ ਚਿਰਾਗ ਜਗਨਾ ਨ ਕੋਈ ਚਿਰਾਗ ਖਾਲੀ ਦਿਸੇ ਸਰਬ ਲੁਕਾਇਆ ਖਾਲੀ ਦਿਸੇ ਸਰਬ ਲੁਕਾਇਆ ਉਸ ਬਾਪ ਦੀ ਸੁਣਿਓ ਆਵਾਜ਼ ਜੋਈ ਸਮਸਾ ਕਰਕੇ ਗਿਆ ਪੜਾਈਆ ਕਰਕੇ ਗਿਆ ਪੜਾਈਆ ਵੇਖਿਓ ਪੁੱਲ ਵਿੱਚ ਨਾ ਬੜਿਓ ਗੁਸਤਾਖ ਕੋਲ ਵਿੱਚ ਨਾ ਬੜਿਓ ਗੁਸਤਾਖ ਉਸੇ ਵਿਚਣਾ ਕੋਈ ਲੜਾਈਆ ਉਸੇ ਵਿਚਣਾ ਕੋਈ ਲੜਾਈਆ ਜੇ ਜਨਮ ਲਿਆ ਤੇ ਜੋ ਜਨਮ ਲਿਆ ਤੇ ਦਰਸ ਕੀਆ ਲਿਖ ਗਇਓ ਸ਼ਾਬਾਸ਼ ਮੇਰਾ ਗਿਆ ਹੱਥ ਨਾ ਆਇਆ ਮੇਰਾ ਗਿਆ ਹੱਥ ਨਾ ਆਇਆ ਜੋਤੀ ਜੋਸ ਰੂਪਿਆ ਰ ਆਪਣੀ ਕਿਰਪਾ ਕਰੋ ਸੋਨਾ ਬਕੂਏ ਕਵਰਤਾਇਆ ਟੂੜਿਕਾ ਗੁਰਮੁਖੋ ਮੈਨੂੰ ਫੜਿਓ ਸੱਜੇ ਚਰਨ ਦੇ ਹੋਠੀਂ ਅੰਗੂਠੇ ਚਰਨ ਦੇ ਸੱਜੇ ਚਰਨ ਦੇ ਇਹ ਜੇ ਅੰਗੂਠੇ ਉੰਗੀਆਂ ਦੀ ਲੋਰਾਂ ਨਰਾਇਣ ਕਦੇ ਖਲਪਾਂਦੇ ਆ ਠੁਠੇ ਭੁਖਿਆ ਭੁਖ ਮਟਾਈਆ ਕੀ ਆ ਪੁਖ ਮਟਾਈਆ ਦੁਆਰਾ ਤੋੜਾਈ ਕੋ ਸੁਝੇ ਤੋੜਾਈ ਕੋ ਸੁਝੇ ਨਾਤੇ ਕੂੜੇ ਦਿਆ ਤੜਾਈਆ ਕੋ ਸੁਝੇ ਨਾਤੇ ਕੂੜੇ ਦਿਆ ਤੜਾਈਆ ਸੋ ਬਰਨੋ ਸੱਜਾ ਬੁਝੇ ਜਿਸਦਾ ਪੜਦਾ ਤੇ ਆ ਖੁਲਾਈਆ ਪੜਦਾ ਤੇ ਆ ਖੁਲਾਈਆ ਪਰ ਮੁਚਾ ਕੇ ਕਾ ਤੂਜੇ ਦੁਆਏ ਕੇ ਵਿੱਚ ਮਲਾਈਆ ਉਂ ਦਸਰਾਕੇ ਨੇਤ੍ਰੀ ਜੇ ਲੋਕੀ ਮਸਾਤੀ ਬੁਲਾਈਆ ਜੋਤੀ ਜੋ ਸਰੂ ਪਿਆਰੇ ਆਪ ਆਪਣੀ ਕਿਰਪਾ ਕਰ ਸਤਿ ਸਿਵਾਰਿਆ ਸਮਝਾਈਆ ਨਾ ਤੋਂ ਦਿਨ ਨੂੰ ਕਿਹਨੇ ਨੀ ਵਜਾ ਲੀਆ ਆਤਮਾ ਨੂੰ ਜੋ ਸੁਣਨੀ ਨੇ ਇਨੇ ਅੰਤਿਆ ਅਗੇ ਅਗੇ ਇਨਸਾਨ ਨੇ ਮੇਰਾ ਸੇਲਾਤ ਕੋਇਕਾ ਤਾਉ ਤਾਈ ਸੋ ਆਰੀਆ ਬੋਲੀ ਕਮਨਿਆਸੇ ਨਹੀਂ ਹੋਣ ਤਾਣਿਆ ਕੋ ਸਾਰ ਤੋਂ ਨਿਕਲ ਗਿਆ ਸੋ ਹੰਗ ਮਹਾਰਾਜ ਸੀਰ ਸਿੰਘ ਵਿਸ਼ਨ विष्णु भगवान दीज सो अंग महा राज शेर सिंह विष्णु भगवान दीज हां जी बहन जी एला निवेदि ਸੋ ਹੰਗਮਾਰਾ ਜੀ ਸੈੰਗਿ ਮਿਛਨੋ ਭਗਵਾਨ ਦੀਜੈ ਸੋ ਹੰਗਮਾਰਾ ਜੀ ਸੈੰਗਿ ਮਿਛਨੋ ਭਗਵਾਨ ਦੀਜੈ ਸੋ ਸ਼ਾਦ ਵਰਤਣ ਵਾਸਤੇ ਸ਼ਿਵ ਗੁਰਪੰਚੋ